ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੀ ਫੇਸਬੁੱਕ ਫੈਮਿਲੀ ਨੂੰ। ਉਮੀਦ ਹੈ ਕਿ ਤੁਸੀਂ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਸੋ ਦੋਸਤੋ, ਅੱਜ ਮੈਂ ਤੁਹਾਡੇ ਲਈ ਇੱਕ ਨਵੀਂ ਵੀਡੀਓ ਲੈ ਕੇ ਆਇਆ ਜਿਹੜੀ ਕਿ ਬਹੁਤ ਹੀ ਇਨਫੋਰਮੇਟਿਵ ਹੈ। ਉਮੀਦ ਹੈ ਕਿ ਤੁਹਾਨੂੰ ਇਹ ਵੀਡੀਓ ਵੀ ਬਾਕੀ ਵੀਡੀਓਜ਼ ਦੀ ਤਰ੍ਹਾਂ ਬਹੁਤ ਪਸੰਦ ਆਏਗੀ। ਦੋਸਤੋ, ਜੇਕਰ ਤੁਸੀਂ ਵੀ ਆਪਣੀ ਟਾਈਪਿੰਗ ਕੰਪਿਊਟਰ ਦੇ ਉੱਤੇ ਜਾਂ ਫਿਰ ਲੈਪਟਾਪ ਦੇ ਉੱਤੇ ਆਪਣੀ ਟਾਈਪਿੰਗ ਦੀ ਜਿਹੜੀ ਸਪੀਡ ਹੈ ਉਹ ਵਧਾਉਣਾ ਚਾਹੁੰਦੇ ਹੋ, ਤਾਂ ਇਹ ਵੀਡੀਓ ਤੁਹਾਡੇ ਲਈ ਹੀ ਬਣੀ ਹੈ। ਐਕਚੁਅਲ 'ਚ ਗੱਲ ਇਹ ਹੋਈ ਕਿ ਮੈਂ ਆਪਣੇ ਟੀਚਰ ਨੂੰ ਮਿਲਣ ਗਿਆ ਸੀ ਸਕੂਲ ਦੇ, ਅਤੇ ਉਹ ਸੀਗਾ ਕੰਪਿਊਟਰ ਟੀਚਰ, ਅਤੇ ਮੈਨੂੰ ਉਹਨਾਂ ਨਾਲ ਥੋੜ੍ਹਾ ਜਿਹਾ ਕੰਮ ਸੀ ਅਤੇ ਤਾਂ ਕਰਕੇ ਮੈਂ ਉਹਨਾਂ ਦੇ ਘਰ ਗਿਆ ਸੀ, ਅਤੇ ਉਹ ਕੰਪਿਊਟਰ 'ਤੇ ਆਪਣੇ ਲੈਪਟਾਪ ਦੇ ਉੱਤੇ ਨਾ ਕੋਈ ਕੰਮ ਕਰ ਰਹੇ ਸੀ। ਦੋਸਤੋ, ਮੈਂ ਉਹਨਾਂ ਦੀ ਸਪੀਡ ਵੇਖ ਕੇ ਟਾਈਪਿੰਗ ਦੀ ਹੈਰਾਨ ਹੋ ਗਿਆ, ਅਤੇ ਜਦੋਂ ਮੈਂ ਸਰ ਨੂੰ ਪੁੱਛਿਆ ਕਿ ਮੈਨੂੰ ਵੀ ਇਹੋ ਜਿਹੀ ਸਪੀਡ ਆ ਸਕਦੀ ਹੈ, ਤਾਂ ਉਹਨਾਂ ਕਿਹਾ ਇਹ ਤਾਂ ਬਹੁਤ ਸੌਖਾ ਤਰੀਕਾ ਹੈ। ਅਤੇ ਦੋਸਤੋ, ਉਹਨਾਂ ਨੇ ਮੈਨੂੰ ਇੱਕ ਬਹੁਤ ਹੀ ਸਿੰਪਲ ਜਿਹੀ ਅਤੇ ਈਜ਼ੀ ਟ੍ਰਿਕ ਦੱਸੀ, ਜਿਸ ਨਾਲ ਮੈਂ ਵੀ ਹੁਣ ਆਪਣੇ ਲੈਪਟਾਪ ਦੇ ਉੱਤੇ ਕਾਫੀ ਸਪੀਡ ਦੇ ਨਾਲ ਜਿਹੜੀ ਆ ਟਾਈਪਿੰਗ ਕਰ ਸਕਦਾ ਹਾਂ। ਅਤੇ ਦੋਸਤੋ, ਮੈਨੂੰ ਉਹ ਟ੍ਰਿਕ ਬਹੁਤ ਹੀ ਵਧੀਆ ਲੱਗੀ। ਮੈਨੂੰ ਲੱਗਾ ਇਹ ਜਿਹੜੀ ਟ੍ਰਿਕ ਹੈ ਇਹ ਤੁਹਾਡੇ ਨਾਲ ਵੀ ਸ਼ੇਅਰ ਕਰਨੀ ਚਾਹੀਦੀ ਹੈ, ਅਤੇ ਖਾਸ ਕਰਕੇ ਅੱਜ ਦੇ ਜਿਹੜੇ ਬੱਚੇ ਆ, ਹੈ ਨਾ, ਉਹ ਇਸ ਟ੍ਰਿਕ ਨੂੰ ਫੋਲੋ ਕਰ ਸਕਦੇ ਆ ਅਤੇ ਉਹ ਇਸ ਟ੍ਰਿਕ ਦੀ ਮਦਦ ਦੇ ਨਾਲ ਆਪਣੀ ਜਿਹੜੀ ਟਾਈਪਿੰਗ ਸਪੀਡ ਆ ਬਹੁਤ ਹੀ ਵਧੀਆ ਅਤੇ ਤੇਜ਼ ਬਣਾ ਸਕਦੇ ਆ। ਅਤੇ ਆਇਓ ਦੋਸਤੋ, ਉਹ ਟ੍ਰਿਕ ਤੁਹਾਨੂੰ ਦਿਖਾਉਂਦੇ ਆ ਆਪਣੇ ਲੈਪਟਾਪ ਦੇ ਉੱਤੇ ਲਾਈਵ ਤੁਹਾਨੂੰ ਕਰਕੇ। ਸਭ ਤੋਂ ਪਹਿਲਾਂ ਤੁਸੀਂ ਕੀ ਕਰਨਾ ਕਿ ਚੱਲ ਜਾਣਾ ਹੈ ਆਪਣੇ ਲੈਪਟਾਪ ਜਾਂ ਕੰਪਿਊਟਰ ਦੀ ਸਕਰੀਨ ਦੇ ਉੱਤੇ ਅਤੇ ਆਪਣਾ ਨੋਟਪੈਡ ਜਿਹੜਾ ਖੋਲ੍ਹ ਲੈਣਾ, ਜਿਹਦੇ 'ਚ ਆਪਾਂ ਪ੍ਰੈਕਟਿਸ ਕਰਦੇ ਹਾਂ, ਹੈ ਨਾ, ਲਿਖਣ ਦੀ ਜਾਂ ਕੁਝ ਵੀ ਆਪਾਂ ਰਾਈਟ ਕਰਦੇ ਹਾਂ। ਅਤੇ ਦੋਸਤੋ, ਇਸ ਤੋਂ ਬਾਅਦ ਕੀ ਕਰਨਾ ਹੈ ਕਿ ਆਪਾਂ ਲਿਖਾਂਗੇ ਨਾਈਨ ਵਰਡਸ ਦੀ ਇੱਕ ਲਾਈਨ, ਠੀਕ ਹੈ ਨਾ। ਅਤੇ ਉਹ ਲਾਈਨ ਕੀ ਹੈ, ਮੈਂ ਇੱਥੇ ਰਾਈਟ ਕਰਦਾ ਹਾਂ। The quick brown fox jumps over the lazy dog. ਦੋਸਤੋ, ਇਹ ਜਿਹੜੀ ਇੱਕ ਲਾਈਨ ਹੈ ਨਾ ਨੌ ਵਰਡਾਂ ਦੀ, ਇਹ ਬਹੁਤ ਹੀ ਹੈਲਪਫੁਲ ਆ ਆਪਣੀ ਰਾਈਟਿੰਗ ਸਪੀਡ ਵਧਾਉਣ ਦੇ ਵਿੱਚ। ਉਹ ਕਿੱਦਾਂ, ਮੈਂ ਤੁਹਾਨੂੰ ਦੱਸਦਾ। ਲਾਈਨ ਦੇ ਵਿੱਚ ਦੇਖ ਸਕਦੇ ਹੋ ਕਿ ਇਹਦੇ 'ਚ ਇੰਗਲਿਸ਼ ਦਾ ਹਰ ਇੱਕ ਜਿਹੜਾ ਲੈਟਰ ਆ ਉਹ ਆਲਮੋਸਟ ਕਲੀਅਰ ਹੋ ਚੁੱਕਾ ਹੈ। ਸਾਰੇ ਜਿਹੜੇ ਲੈਟਰ ਆ ਇਸ ਵਿੱਚ ਆ ਗਏ ਆ। ਜਿਵੇਂ ਕਿ ਆਪਾਂ ਦੇਖੀਏ ਤਾਂ ਲੇਜ਼ੀ ਦੇ ਵਿੱਚ ਆ ਗਿਆ ਏ, ਠੀਕ ਹੈ ਨਾ, ਅਤੇ ਬੀ ਆ ਗਿਆ ਬਰਾਊਨ ਦੇ ਵਿੱਚ, ਅਤੇ ਸੀ ਆ ਗਿਆ ਆਪਣਾ ਕੁਇੱਕ ਦੇ ਵਿੱਚ, ਹੈ ਨਾ। ਸੋ ਇਸੇ ਤਰ੍ਹਾਂ ਹੀ ਆਪਾਂ ਵੇਖ ਸਕਦੇ ਹਾਂ ਕਿ ਡੀ ਆਪਣਾ ਡੌਗ ਦੇ ਵਿੱਚ ਆ ਗਿਆ ਅਤੇ ਈ ਆ ਗਿਆ ਆਪਣਾ ਦਾ ਦੇ ਵਿੱਚ, ਹੈ ਨਾ। ਅਤੇ ਦੋਸਤੋ, ਤੁਸੀਂ ਦੇਖ ਸਕਦੇ ਹੋ ਇਹਦੇ ਵਿੱਚ ਜਿਹੜਾ ਨਾ A to Z ਜਿਹੜੇ ਸਾਰੇ ਦੇ ਸਾਰੇ ਲੈਟਰ ਇਹਦੇ ਵਿੱਚ ਆ ਚੁੱਕੇ ਨੇ। ਜਿਹੜੇ ਇਹਦੇ ਸਾਰੇ ਆਪਣੇ ਇੰਗਲਿਸ਼ ਦੇ ਲੈਟਰ ਹੈ ਨਾ, ਇਹਦੇ ਵਿੱਚ ਆਪਣੇ ਕਵਰ ਹੋ ਚੁੱਕੇ ਆ। ਇਹਦੇ ਸਾਰੇ ਵਰਡ ਆਪਣੇ ਕਲੀਅਰ ਹੋ ਜਾਂਦੇ ਆ। ਅਤੇ ਇਹ ਵਾਲੀ ਲਾਈਨ ਨੂੰ ਆਪਾਂ ਘੱਟੋ ਘੱਟ ਜੇ ਇੱਕ ਦਿਨ 'ਚ ਪੰਜਾਹ ਵਾਰ ਵੀ, ਸੌ ਵਾਰ ਵੀ ਲਿਖ ਲਈਏ ਨਾ, ਤਾਂ ਮੈਨੂੰ ਲੱਗਦਾ ਕਿ ਹਫ਼ਤੇ ਦਸਾਂ ਦਿਨਾਂ ਦੇ ਵਿੱਚ ਆਪਾਂ ਨੂੰ ਆਪਣੀ ਜਿਹੜੀ ਟਾਈਪਿੰਗ ਦੀ ਸਪੀਡ ਆ ਪਤਾ ਲੱਗ ਜਾਏਗੀ। ਚਾਹੇ ਉਹ ਕੰਪਿਊਟਰ 'ਤੇ ਆ ਅਤੇ ਚਾਹੇ ਉਹ ਲੈਪਟਾਪ ਦੇ ਉੱਤੇ ਆ, ਹੈ ਨਾ। ਉਹ ਤੁਹਾਡੀ ਇੰਨੀ ਕੁ ਵਧੀਆ ਅਤੇ ਇੰਨੀ ਕੁ ਈਜ਼ੀ ਅਤੇ ਇੰਨੀ ਕੁ ਸਿੰਪਲ ਹੋ ਜਾਊਗੀ ਅਤੇ ਤੁਹਾਨੂੰ ਲੱਗੇਗਾ ਹੀ ਨਹੀਂ ਕੁਝ ਵੀ। ਤੁਹਾਨੂੰ ਇਹ ਚੀਜ਼ ਲੱਗੇਗੀ ਨਹੀਂ ਕਿ ਟਾਈਪਿੰਗ ਜਿਹੜੀ ਆ ਬਹੁਤ ਹਾਰਡ ਆ, ਠੀਕ ਹੈ ਨਾ। ਕਿਉਂਕਿ ਜਦੋਂ ਮੈਂ ਸਰ ਦੀ ਸਪੀਡ ਵੇਖੀ ਤਾਂ ਉਹਨਾਂ ਦੇ ਤਾਂ ਹੱਥ ਇੱਦਾਂ ਚੱਲਦੇ ਸੀ ਜਿੱਦਾਂ ਪੈਟਰੋਲ ਪੰਪ 'ਤੇ ਨੰਬਰ ਚੱਲਦੇ ਹੋਣ।
ਤੇ ਦੋਸਤੋ, ਮੈਨੂੰ ਨਹੀਂ ਲੱਗਦਾ ਕਿ ਇਸ ਤੋਂ ਵਧੀਆ ਤੇ ਸੌਖਾ ਜਿਹੜਾ ਤਰੀਕਾ ਹੈ ਹੋਰ ਟਾਈਪਿੰਗ ਦਾ ਹੋ ਸਕਦਾ ਹੈ। ਹਾਂਜੀ, ਸੋ ਦੋਸਤੋ, ਮੈਨੂੰ ਲੱਗਦਾ ਕਿ ਇਹ ਜਿਹੜਾ ਬੈਸਟ ਵੇ ਆ, ਹੈ ਨਾ, ਬੈਸਟ ਵੇ ਈਜ਼ੀ ਆਪਣੀ ਜਿਹੜੀ ਟਾਈਪਿੰਗ ਸਕਿੱਲਸ ਆ ਉਹਨੂੰ ਇੰਪਰੂਵ ਕਰਨ ਦਾ। ਸੋ ਦੋਸਤੋ, ਮੈਨੂੰ ਲੱਗਦਾ ਕਿ ਇਹ ਜਿਹੜੀ ਟਾਈਪਿੰਗ ਵਾਲੀ ਸਪੀਡ ਹੈ, ਹੈ ਨਾ, ਟਾਈਪਿੰਗ ਦੀ ਸਪੀਡ ਦੀ ਜਿਹੜੀ ਇਹ ਟ੍ਰਿਕ ਆ, ਇਹ ਬਹੁਤ ਹੀ ਈਜ਼ੀ ਆ ਅਤੇ ਸਭ ਤੋਂ ਬੈਸਟ ਆ। ਅਤੇ ਇਹ ਤਰੀਕਾ ਜਿਹੜਾ ਮੈਂ ਆਪਣੇ ਸਰ ਤੋਂ, ਆਪਣੇ ਸਕੂਲ ਵਾਲੇ ਟੀਚਰ ਤੋਂ ਸਿੱਖਿਆ ਹੈ ਅਤੇ ਇਹ ਮੈਨੂੰ ਆਪਣੀ ਜਿਹੜੀ ਟਾਈਪਿੰਗ ਸਪੀਡ ਦੇ ਵਿੱਚ ਬਹੁਤ ਜ਼ਿਆਦਾ ਜ਼ਿਆਦਾ ਫਰਕ ਲੱਗਾ ਪਿਛਲੇ ਦਸ ਦਿਨਾਂ ਤੋਂ ਜਦੋਂ ਦਾ ਮੈਂ ਇਹ ਕਰ ਰਿਹਾ। ਅਤੇ ਦੋਸਤੋ, ਅਤੇ ਤੁਸੀਂ ਵੀ ਇਹ ਵਾਲੀ ਜਿਹੜੀ ਟ੍ਰਿਕ ਹੈ ਇਹ ਜ਼ਰੂਰ ਇੱਕ ਵਾਰ ਕਰਿਓ ਅਤੇ ਸਪੈਸ਼ਲੀ ਆਪਣੇ ਬੱਚਿਆਂ ਨੂੰ, ਜਿਹੜੀ ਆ ਪੇਰੈਂਟਸ ਇਹ ਵੀਡੀਓ ਦੇਖ ਰਹੇ ਆ, ਇਹ ਆਪਣੇ ਬੱਚਿਆਂ ਨੂੰ ਇਹ ਜਿਹੜੀ ਟ੍ਰਿਕ ਆ ਉਹ ਦੱਸ ਸਕਦੇ ਆ, ਕਿਉਂਕਿ ਇਹ ਜਿਹੜੀ ਟ੍ਰਿਕ ਬਹੁਤ ਹੀ ਜ਼ਿਆਦਾ ਇਫੈਕਟਿਵ ਆ ਅਤੇ ਬਹੁਤ ਹੀ ਜ਼ਿਆਦਾ ਸਿੰਪਲ ਆ। ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤੇ ਇਸ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਹੋਰਾਂ ਲੋਕਾਂ ਤੱਕ ਵੀ ਇਹ ਵੀਡੀਓ ਜਾ ਸਕੇ ਅਤੇ ਉਹ ਲੋਕ ਵੀ ਇਹ ਵੀਡੀਓ ਦਾ ਬੈਨੀਫਿਟ ਲੈ ਸਕਣ। ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਣ ਲਈ ਆਪਣੇ ਪੇਜ ਨੂੰ ਕਰ ਲਓ ਫੋਲੋ ਅਤੇ ਹੋਰਾਂ ਤੋਂ ਵੀ ਕਰਵਾਓ। ਧੰਨਵਾਦ।